ਜਿੱਤ ਦੀ ਗੱਲ ਨਹੀਂ ਮੈਂ ਕਹਿੰਦਾ, ਮੈਂ ਕਹਿੰਦਾ ਸਟਰੋਂਗ ਕੈਂਡੀਡੇਟ ਕਿਹੜੇ ਨੇ। ਖੈਰੇ ਨੂੰ ਬੱਚਾ ਬੱਚਾ ਜਾਣਦਾ ਤੇ ਵੱਡੀ ਗੱਲ ਕਰਕੇ ਇਸ ਤਰ੍ਹਾਂ ਜਾਣਦਾ। ਸੋ ਇਹ ਇਸ ਕਰਕੇ ਉਹਨੂੰ ਜਾਣ ਪਛਾਣ ਦਾ ਮੁਹਤਾਜ ਨਹੀਂ। ਸਿਮਰਨਜੀਤ ਮਾਨ ਵੀ ਜਾਣ ਪਛਾਣ ਦਾ ਮੁਹਤਾਜ ਨਹੀਂ। ਪਾਰਟੀ ਕਿਹਾ ਦਾ ਵਰਤਾਂਤ, ਕਹੀ ਜੀ ਪਰਸੈਪਸ਼ਨ ਹੁੰਦੀ ਆਉਣ ਵਾਲੇ ਸਮੇਂ 'ਚ ਉਹ ਪਤਾ ਲੱਗੂ। ਹਾਲੇ ਤਾਂ ਲੋਕਾਂ ਦੇ ਰਾਉਂ ਦੇ ਨਹੀਂ ਪਤਾ ਜੀ ਪੂਰਾ। ਇੱਕ ਗੱਲ ਇਹ ਪਤਾ, ਲੋਕ ਕਹਿੰਦੇ ਵੀ ਐਤਕੀ ਦਲ ਬਦਲੂਆਂ ਨੂੰ ਨਾ ਸਬਕ ਸਿਖਾਉਣਾ।
ਲੱਖੇ ਸਿਧਾਣੇ ਨੂੰ ਸਮਰਥਨ ਦਿੱਤਾ ਗਿਆ ਕਿ ਲੱਖੇ ਸਿਧਾਣੇ ਨੂੰ ਸਿਮਰਨਜੀਤ ਮਾਨ ਵੱਲੋਂ ਟਿਕਟ ਦਿੱਤੀ ਗਈ ਹੈ? ਇਹ ਸਟੇਟ
ਇਹ ਇਹ ਤੁਹਾਨੂੰ ਆਖਰ ਤੱਕ ਨਹੀਂ ਪਤਾ ਲੱਗਣਾ। ਪਰ ਉਹਦਾ ਜਿਹੜਾ ਸਿਆਸਤ ਕਰਨ ਦਾ ਸਾਰਾ ਤਰੀਕਾ, ਉਹ ਸਾਰਾ ਬਦਮਾਸ਼ੀ ਵਾਲਾ। ਦੇਖੋ, ਲੜਾਈ ਨਾ ਜਦੋਂ ਤੁਸੀਂ ਬੇਖੌਫ ਹੋ ਕੇ ਲੜਦੇ ਹੋ, ਜੇ ਤੁਸੀਂ ਹਾਰ ਵੀ ਜਾਵੋ, ਉਹ 'ਚ ਜਿੱਤ ਦੇ ਨਕਸ਼ ਪਏ ਹੁੰਦੇ ਨੇ। ਮੈਂ ਕਈ ਵਾਰ ਇਹ ਗੱਲ ਕਹੀ ਹੈ। ਇਹ ਪਤਾ ਨਹੀਂ ਵੋਟ ਟੁੱਟਦੀ ਕਿੱਥੇ ਆ, ਜੇਬ 'ਚ ਕਿਸੇ ਦੇ ਪੈਂਦੀ ਆ, ਗੋਡਾ ਕਿਸੇ ਦਾ ਭੰਨਦੀ ਆ। ਇਸ ਕਰਕੇ ਪਹਿਲਾਂ ਜਿੱਤਣ ਹਾਰਨ ਦਾ ਜਾਇਜ਼ਾ ਲਾਉਣਾ ਬੜਾ ਮੁਸ਼ਕਲ ਹੁੰਦਾ ਇਹੀ ਹਾਲ।
ਅੱਛਾ, ਤੁਸੀਂ ਸੰਗਰੂਰ ਦੇ ਵਿੱਚੋਂ ਤਾਂ ਉਹਨੂੰ ਸੁਖਪਾਲ ਖਹਿਰਾ ਨੂੰ ਕਹਿਤਾ ਵੀ ਸਟਰੋਂਗ ਕੈਂਡੀਡੇਟ ਹੈ, ਫਿਰ ਤੁਸੀਂ ਸੀਟ ਹੀ ਉਹਨਾਂ ਨੂੰ ਦੇ ਦਿੱਤੀ।
ਨਹੀਂ, ਦੇਖੋ, ਕੈਂਡੀਡੇਟ ਮਾਨ ਸਾਹਿਬ ਨਾ ਸੀਟ ਦੇਖ, ਹਾਲੇ ਕੋਈ ਕਿਸੇ ਦੇ ਜਿੱਤਣ ਦੀ ਗੱਲ ਕਰੇ ਸਮੇਂ ਤੋਂ ਪਹਿਲਾਂ ਦੀ ਗੱਲ ਆ, ਡੇਢ ਮਹੀਨਾ ਪਿਆ ਆ।
ਤੁਸੀਂ ਬਾਕੀਆਂ ਦਾ ਕਹਿਤਾ ਵੀ ਠੀਕ।
ਲਾਲਜੀਤ ਭੁੱਲਰ ਆ, ਮਤਲਬ ਇੱਕ ਗੱਲ ਇਹ ਕੀਤੀ, ਪੁੱਠਾ ਲਟਕਾਤਾ ਲੋਕਾਂ ਨੇ ਵੀ ਸੁਨਿਆਰਿਆਂ ਤੇ ਉਹਨਾਂ ਬਾਰੇ ਕੀ ਕਹਿਣਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਵਾਪ ਜਿੱਤ ਦੀ ਗੱਲ ਨਹੀਂ ਮੈਂ ਕਹਿੰਦਾ, ਮੈਂ ਕਹਿੰਦਾ ਸਟਰੋਂਗ ਕੈਂਡੀਡੇਟ ਕਿਹੜੇ ਨੇ। ਖੈਰੇ ਨੂੰ ਬੱਚਾ ਬੱਚਾ ਜਾਣਦਾ ਤੇ ਵੱਡੀ ਗੱਲ ਕਰਕੇ ਇਸ ਤਰ੍ਹਾਂ ਜਾਣਦਾ ਵੀ ਖੈਰੇ ਨਾਲ ਜੋ ਭਗਵੰਤ ਮਾਨ ਨੇ ਕੀਤੀ, ਉਹ ਬਾਦਲ ਨੇ ਨਹੀਂ ਕੀਤੀ, ਉਹ ਅਮਰਿੰਦਰ ਨੇ ਵੀ ਨਹੀਂ ਉਹਨੇ ਕੀਤੀ, ਉਹਦਾ ਛੁੱਟ ਗਿਆ ਸੀ ਖਹਿੜਾ। ਜਿਵੇਂ ਇਹਨਾਂ ਨੇ ਉਹਨੂੰ ਵੱਡਾ ਸਮਗਲਰ ਬਣਾ ਕੇ ਪੇਸ਼ ਕੀਤਾ ਤੇ ਜਿਵੇਂ ਮਾਫੀਆਂ ਮੰਗੀਆਂ ਸੀ ਮਜੀਠੇ ਤੋਂ, ਤੇ ਇਸ ਕਰਕੇ ਬੱਚਾ ਬੱਚਾ ਜਾਣਦਾ ਉਹਨੂੰ ਉੱਥੇ, ਤੇ ਉਹਨਾਂ ਨੂੰ ਪਤਾ ਹੈ ਯੋਧਾ, ਇਹ ਲੜਾਕਾ। ਸੋ ਇਹ ਇਸ ਕਰਕੇ ਉਹਨੂੰ ਜਾਣ ਪਛਾਣ ਦਾ ਮੁਹਤਾਜ ਨਹੀਂ। ਸਿਮਰਨਜੀਤ ਮਾਨ ਵੀ ਜਾਣ ਪਛਾਣ ਦਾ ਮੁਹਤਾਜ ਨਹੀਂ, ਪਰ ਝੁੰਦਾ ਤੇ ਉਹ ਇਹ ਜਾਣ ਪਛਾਣ ਦੇ ਮੁਹਤਾਜ ਜ਼ਰੂਰ ਨੇ ਸਾਰੇ ਜ਼ਿਲ੍ਹੇ ਦੇ ਵਿੱਚ। ਪਾਰਟੀ ਕਿਹਾ ਦਾ ਵਰਤਾਂਤ, ਕਹੀ ਜੀ ਪਰਸੈਪਸ਼ਨ ਹੁੰਦੀ ਆਉਣ ਵਾਲੇ ਸਮੇਂ 'ਚ ਉਹ ਪਤਾ ਲੱਗੂ। ਹਾਲੇ ਤਾਂ ਲੋਕਾਂ ਦੇ ਰਾਉਂ ਦੇ ਨਹੀਂ ਪਤਾ ਜੀ ਪੂਰਾ। ਇੱਕ ਗੱਲ ਇਹ ਪਤਾ, ਲੋਕ ਕਹਿੰਦੇ ਵੀ ਐਤਕੀ ਦਲ ਬਦਲੂਆਂ ਨੂੰ ਨਾ ਸਬਕ ਸਿਖਾਉਣਾ। ਜਿਵੇਂ ਪਹਿਲਾਂ ਸੀ ਨਾ ਕਾਂਗਰਸੀਆਂ ਤੇ ਉਹਨਾਂ ਨੂੰ ਸਿਖਾਉਣਾ। ਦਲ ਬਦਲੂਆਂ ਦੀ ਕਿਹੜਾ ਕੋਈ ਵੀ ਕਿੱਧਰੋਂ ਆਇਆ, ਪੰਜਾਬੀਆਂ ਨੇ ਉਹਨਾਂ ਦੀ ਸ਼ਾਮਤ ਲਿਆਉਣੀ ਹੈ।
ਹੁਣ ਸਭ ਤੋਂ ਚਹੇਤੀ ਸੀਟ ਬਠਿੰਡਾ ਦੀ ਗੱਲ ਕਰੀਏ, ਰਾਜਾ ਵੜਿੰਗ ਨਾ ਉਹਨਾਂ ਦੇ ਧਰਮ ਪਤਨੀ ਉੱਥੋਂ ਚੋਣ ਲੜਦੇ ਨੇ। ਹੁਣ ਚੋਣ ਬਠਿੰਡੇ ਤੋਂ ਸੁਖਪਾਲ ਸਿੰਘ ਖਹਿਰਾ ਵੀ ਨਹੀਂ ਹੈਗੇ, ਪਿਛਲੀ ਵਾਰ ਉਹ ਉੱਥੋਂ ਹਾਰ ਗਏ ਸੀ ਜਦੋਂ ਇਹਨਾਂ ਨੇ ਆਪਣਾ ਪੀਡੀਏ ਬਣਾਇਆ ਸੀ।
ਹੁਣ lakha sidhana ਉੱਥੇ ਚਲੇ ਗਏ ਨੇ, ਹੁਣ ਦੋ ਚੀਜ਼ਾਂ ਚੱਲਦੀਆਂ ਪਈਆਂ ਨੇ, ਲੱਖੇ ਸਿਧਾਣੇ ਨੂੰ ਸਮਰਥਨ ਦਿੱਤਾ ਗਿਆ ਕਿ ਲੱਖੇ ਸਿਧਾਣੇ ਨੂੰ ਸਿਮਰਨਜੀਤ ਮਾਨ ਵੱਲੋਂ ਟਿੱਕਟ ਦਿੱਤੀ ਗਈ ਹੈ। ਇਹ ਸਟੇਟ
ਇਹ ਇਹ ਤੁਹਾਨੂੰ ਆਖਰ ਤੱਕ ਨਹੀਂ ਪਤਾ ਲੱਗਣਾ। lakha sidhana ਨਾ ਜੀ ਗੈਂਗਸਟਰ ਰਿਹਾ।
ਜੋ ਤੁਸੀਂ ਬੀਤਿਆਂ ਨੂੰ, ਜੋ ਬੀਤ ਗਿਆ ਸੋ ਬੀਤ ਗਿਆ, ਤੁਸੀਂ ਅੱਜ ਦੀ ਗੱਲ ਕਰੋ।
ਉਹ ਮੇਰੀ ਮੇਰੀ ਗੱਲ ਨਾ, ਗੱਲ ਮੇਰੀ ਪੂਰੀ ਤਾਂ ਕਰਨਾ।
ਹੂੰ
ਉਹ ਕੀ ਹੋ ਰਿਹਾ ਨਹੀਂ
ਜੋ ਉਹ ਤਾਂ ਆਪ ਮੰਨਦਾ
ਨਹੀਂ ਫਿਰ ਇਹ ਇਹ ਕੀ ਗੱਲ ਆ? ਮੈਂ ਗੱਲ ਇਹ ਕਹਿ ਰਿਹਾ ਵੀ ਉਹ ਗੈਂਗਸਟਰ ਰਿਹਾ, ਉਹਨੇ ਉਹ ਰਾਹ ਛੱਡਤਾ, ਉਹ ਸਮਾਜ ਸੇਵਾ ਤੇ ਸਿਆਸਤ ਦੇ ਰਾਹ ਚ ਆ ਗਿਆ, ਚੰਗੀ ਗੱਲ ਕੀਤੀ। ਪਰ ਉਹਦਾ ਜਿਹੜਾ ਸਿਆਸਤ ਕਰਨ ਦਾ ਸਾਰਾ ਤਰੀਕਾ ਉਹ ਸਾਰਾ ਬਦਮਾਸ਼ੀ ਵਾਲਾ, ਉਹ ਸਾਰਾ ਜਿਵੇਂ ਬਦਮਾਸ਼ ਢਲਕ ਬੋਚਦੇ ਹੁੰਦੇ ਨੇ। ਇਹ ਗੱਲ ਮੈਂ ਫੇਰ ਕਰੂੰ, ਪਹਿਲਾਂ ਐਂ ਦੱਸ ਦੇ, ਤੂੰ ਦੱਸ ਦੇ ਵਿਜੇ, ਤੂੰ ਉਹਦਾ ਬੜਾ ਲਿਹਾਜੀ ਆ, ਵੀ ਉਹਨੇ ਪਿਛਲੀ ਚੋਣ ਕਿਹੜੀ ਟਿਕਟ ਤੋਂ ਲੜੀ ਸੀ?
ਨਹੀਂ, ਮੈਂ ਲਿਹਾਜੀ ਨਹੀਂ, ਮੈਂ ਤਾਂ ਤੁਹਾਨੂੰ ਸਵਾਲ
ਨਾ ਨਾ ਚਲੋ ਜਾਣਦੇ ਹੋ ਤੁਸੀਂ, ਉਹ ਤਾਂ ਮੈਂ ਆਪਾਂ ਕਹਿ ਦਿੰਨੇ ਆ। ਸੰਯੁਕਤ ਸਮਾਜ ਮੋਰਚੇ ਵੱਲੋਂ ਟਿਕਟ ਲਈ, ਆਜ਼ਾਦ ਹੋ ਗਿਆ, ਮਾਨ ਵੱਲੋਂ ਹਮਾਇਤ ਲਈ। ਇਹ ਬਦਮਾਸ਼ੀ ਵਾਲਾ ਰਵੱਈਆ, ਅਸੂਲਾਂ ਵਾਲਾ ਨਹੀਂ। ਇਹ ਦੇਖਣਾ ਟੱਲੇ ਮਾਰ ਸਿਆਸਤ ਵੀ ਕਿੱਥੋਂ ਕਿਵੇਂ ਫਾਇਦਾ ਹੁੰਦਾ। ਮਾਨ ਸਾਹਿਬ ਦਾ ਬਿਆਨ ਪੜ੍ਹ, akali dal ਅੰਮ੍ਰਿਤਸਰ ਨੇ ਆਪਦਾ ਉਮੀਦਵਾਰ ਐਲਾਨਿਆ, ਉਹ ਕਹਿੰਦਾ ਮੈਨੂੰ ਅੰਮ੍ਰਿਤਸਰ ਨੇ ਹਮਾਇਤ ਦਿੱਤੀ ਹੈ। ਇਹ ਵਿਹਾਰ ਚਤਰਾਈਆਂ ਅਸੂਲਾਂ ਵਾਲੀਆਂ ਨੇ, ਮੈਨੂੰ ਇਹ ਦੱਸੋ ਤੁਸੀਂ। ਦੂਜੀ ਗੱਲ, ਲੱਖਾ ਉੱਥੋਂ ਚਲਿਆ ਗਿਆ ਨਹੀਂ, ਪਹਿਲਾਂ ਹੀ ਉੱਥੇ ਸੀ ਉਹ, ਮੌੜ ਹਲਕੇ ਚੋਂ ਲਿਆ, ਤੀਹ ਚਾਲੀ ਹਜ਼ਾਰ ਵੋਟਾਂ ਜਿੱਤੀਆਂ ਨੇ ਉਹਨੇ। ਇਹ ਹੁਣ ਨੌ ਹਲਕੇ 'ਚ ਲੜਨਾ ਉਹਨੇ। ਤੇ ਇਹ ਇਸ ਕਰਕੇ ਬਠਿੰਡੇ ਦਾ ਹਲਕਾ ਨਾ ਬੜਾ ਟਿਪੀਕਲ ਜਿਹਾ ਬਣ ਗਿਆ ਦੋ ਕਾਰਨਾਂ ਕਰਕੇ। ਇੱਕ ਤਾਂ ਮੈਨੂੰ ਇਹ ਲੱਗਦਾ ਵੀ ਹਰਸਿਮਰਤ ਕੌਰ ਬਾਦਲ ਸੀਟ ਨਹੀਂ ਬਦਲੂ, ਉਹਦੇ ਦੋ ਕਾਰਨ ਨੇ। ਫਿਰੋਜ਼ਪੁਰ ਵੀ ਗੱਲ ਚੱਲਦੀ ਹੈ, ਖਡੂਰ ਸਾਹਿਬ ਵੀ ਲੜਦੀ ਹੈ, ਚੱਲਦੀ ਹੈ, ਪਰ ਇਹੀ ਜਿਹੀ ਸੀਟ ਨਾ ਛੱਡਦੇ ਨਹੀਂ ਹੁੰਦੇ ਆਮ ਕਰਕੇ। ਦੇਖੋ ਲੜਾਈ ਨਾ ਜਦੋਂ ਤੁਸੀਂ ਬੇਖੌਫ ਹੋ ਕੇ ਲੜਦੇ ਹੋ, ਜੇ ਤੁਸੀਂ ਹਾਰ ਵੀ ਜਾਵੋ ਉਹ 'ਚ ਜਿੱਤ ਦੇ ਨਕਸ਼ ਪਏ ਹੁੰਦੇ ਨੇ। ਮੈਂ ਕਈ ਵਾਰ ਇਹ ਗੱਲ ਕਹੀ ਹੈ, ਲੜਾਈ ਬੇਖੌਫ ਹੋ ਕੇ ਲੜਨੀ ਚਾਹੀਦੀ ਹੈ। ਹਾਰ ਤਾਂ ਹੁਣ ਵੱਡੇ ਬਾਦਲ ਸਾਹਿਬ ਵੀ ਹਾਰ ਗਏ, ਦੂਜੇ ਵੀ ਹਾਰ ਗਏ। ਹੁਣ ਉੱਥੇ ਮਲੂਕਾ ਫੈਕਟਰ ਆ ਗਿਆ ਇੱਕ। ਦੇਖੋ ਇਹਨਾਂ ਨੇ ਮਲੂਕੇ ਨਾਲ ਕੀਤੀ ਵੀ ਮਾੜੀ ਆ, ਆਪ ਪਿਓ ਪੁੱਤ ਦੋਹੇ ਟਿਕਟਾਂ ਲੈ ਲਏ ਲੈ ਗਏ, ਚੰਦੂ ਮਾਜਰੇ ਪਿਓ ਪੁੱਤ ਨੂੰ ਦੇਤੀ, ਉਹਨੂੰ ਮੌੜ ਤੋਂ ਹਟਾਤਾ, ਮਤਲਬ ਉੱਥੇ ਜਗਮੀਤ ਬਰਾੜ ਨੂੰ ਦੇਤੀ। ਹੁਣ ਨਵਾਂ ਅਸੂਲ ਕੱਢ ਲਿਆਂਦਾ ਵੀ ਇੱਕ ਪਰਿਵਾਰ ਚੋਂ ਦੋ ਨਹੀਂ ਦੇਣੀ ਆ। ਆਪਣੀ ਸੀਨੀਅਰ ਬਣ ਗਈ ਹੁਣ ਬੀਬੀ, ਉਹ ਉਹ ਲੋਕ ਸਭਾ 'ਚ ਲੀਡਰ ਹੋਊ, ਇਹ ਵਿਧਾਨ ਸਭਾ 'ਚ ਲੀਡਰ ਹੋਊ। ਪਰ ਰਾਮਪੁਰਾ ਹਲਕਾ ਫਰੀਦਕੋਟ ਸੀਟ 'ਚ ਆਉਂਦਾ ਤੇ ਮਲੂਕਾ ਸਾਹਿਬ ਦਾ ਪ੍ਰਭਾਵ ਜ਼ਿਲ੍ਹੇ 'ਚ ਆ, ਕਿਤੇ ਘੱਟ ਕਿਤੇ ਵੱਧ, ਇਹਦਾ ਆਪਾਂ ਮੁੱਕਰਦੇ ਨਹੀਂ ਕਿਉਂਕਿ ਉਹ ਜ਼ਿਲ੍ਹੇ ਦੇ ਥਾਣੇਦਾਰ ਰਹੇ ਨੇ ਮਲੂਕਾ ਭੁੰਦੜ ਸਾਹਿਬ ਨਾਲ ਰਲ ਕੇ ਉਹ ਸਾਰੇ ਕਾਸੇ ਦੇ ਵਿੱਚ। ਦੂਜਾ ਵੜਿੰਗ ਦੀ ਘਰ ਵਾਲੀ ਦਾ ਨਾਂ ਚੱਲਿਆ ਸੀ, ਉਹ ਵਧੀਆ ਬੀਬੀ ਆ, ਮਤਲਬ ਜਿੰਨਾ ਕੋ ਸਾਹਮਣੇ ਆਈ ਆ, ਮਤਲਬ ਆਉਣ ਵਾਲੇ ਸਮੇਂ 'ਚ ਤੀਹ ਪਰਸੈਂਟ ਹੋਣਾ ਵੀ ਆ ਨਾ, ਜਿੰਨੀਆਂ ਬੀਬੀਆਂ ਵੱਧ ਹੋਣ ਮਤਲਬ ਸਿਆਸਤ 'ਚ ਚਲੋ ਸਿੱਖਣਗੀਆਂ, ਜਿੱਤਣ ਹਾਰ ਦੀ ਅੱਡ ਗੱਲ ਆ, ਚੰਗੀ ਗੱਲ ਆ।
ਤੇ ਹੁਣ ਉਹ ਟਿਕਟ ਮਿਲ ਗਈ ਆਪਣੇ ਉਹਨੂੰ ਤਲਵੰਡੀ ਸਾਬੋ ਵਾਲੇ ਜੀਤ ਮਹਿੰਦਰ ਨੂੰ। ਸੋ ਬਠਿੰਡੇ ਹੌਟ ਸੀਟ ਤਾਂ ਹੈ, ਹੌਟ ਸੀਟ ਸੰਗਰੂਰ ਵੀ ਆ, ਹੌਟ ਸੀਟ ਪਟਿਆਲਾ ਵੀ ਆ, ਹੌਟ ਸੀਟ jalandhar ਵੀ ਆ ਅੱਜ ਤੱਕ। ਪਰ ਬਠਿੰਡੇ ਬਾਰੇ ਕੀ ਬਣਦਾ ਕੀ ਨਹੀਂ ਬਣਦਾ, ਕਿਉਂਕਿ ਚਾਰ ਪੰਜ ਕੋਨੀ ਮੁਕਾਬਲਾ ਜਦੋਂ ਹੋ ਜਾਂਦਾ ਨਾ, ਇਹ ਪਤਾ ਨਹੀਂ ਵੋਟ ਟੁੱਟਦੀ ਕਿੱਥੇ ਆ, ਜੇਬ 'ਚ ਕਿਸੇ ਦੇ ਪੈਂਦੀ ਆ, ਗੋਡਾ ਕਿਸੇ ਦਾ ਭੰਨਦੀ ਆ। ਇਸ ਕਰਕੇ ਪਹਿਲਾਂ ਜਿੱਤਣ ਹਾਰਨ ਦਾ ਜਾਇਜ਼ਾ ਲਾਉਣਾ ਬੜਾ ਮੁਸ਼ਕਲ ਹੁੰਦਾ ਇਹਦੀ ਹਾਲਤ।